ਕੀ ਨਾਮ ਹੈ?
ਮੇਰਾ ਨਾਮ ਦਿਲਪ੍ਰੀਤ ਸਿੰਘ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਆਹ ਲੋਕਾਂ ਦੇ ਘੁੰਮਣ ਲਈ ਪਾਰਕ ਬਣਾਇਆ ਹੋਇਆ ਜੀ, ਕਮੇਟੀ ਵਾਲੇ ਕੁਛ ਨਹੀਂ ਕਰਦੇ, ਸਾਰੀ ਸਫਾਈ ਅਸੀਂ ਕਰੀ ਆ ਜੀ। ਨਾਲੇ ਅਸੀਂ ਉਹ ਕਰਦੇ ਹਾਂ, ਤੁਹਾਡੇ ਸਾਰਾ ਕੁਝ ਅਸੀਂ ਕਰਦੇ ਹਾਂ ਸਾਫ਼ ਸਫਾਈ। ਅਸੀਂ ਖੇਡਣ ਆਉਂਦੇ, ਉਹਨਾਂ ਨੂੰ ਸਫਾਈ ਕਰਨੀ ਚਾਹੀਦੀ ਹੈ। ਕਮੇਟੀ ਵਾਲੇ ਕੁਛ ਨਹੀਂ ਕਰਦੇ, ਲੋਕ ਸੈਰ ਕਰਨ ਵੀ ਆਉਂਦੇ, ਉਹਨਾਂ ਨੂੰ ਕਰਨੀ ਚਾਹੀਦੀ ਹੈ ਜੀ।
ਕਿਹੜੀ ਜਗ੍ਹਾ ਬਣਿਆ ਹੋਇਆ ਪਾਰਕ ਇਹ?
ਇਹ ਨਨਕਾਣਾ ਸਕੂਲ ਆ ਜੀ, ਉਹਦੇ ਨਾਲ ਕਮੇਟੀ ਦਫ਼ਤਰ ਕੋਲ ਜੀ, ਸੇਵਾ ਕੇਂਦਰ ਕੋਲ।
ਤੇ ਮਾਲੀ ਮੂਲੀ ਕੋਈ ਨਹੀਂ ਆਉਂਦਾ ਜੀ ਇੱਥੇ?
ਕੋਈ ਨਹੀਂ ਆਉਂਦਾ ਜੀ, ਸਾਰਾ ਕੁਛ ਅਸੀਂ ਉਹ ਕਰਦੇ ਹਾਂ ਜੀ ਸਾਫ਼ ਸਫਾਈ। ਇੰਨਾ ਸੁਸਰਾ ਜੀ, ਉਰੇ ਸੱਪਾਂ ਦੇ ਜੋੜੇ ਵੀ ਰਹਿੰਦੇ ਨੇ ਜੀ, ਬਹੁਤ ਜਾਨਵਰ ਨੇ ਜੀ।
ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਖੇਲਣ ਦੇ ਲਈ?
ਸਾਨੂੰ ਉਰੇ ਸੁਸਰਾ ਬਹੁਤ ਹੈ ਜੀ, ਜਿਵੇਂ ਜਾਂਦੇ ਹਾਂ ਬਾਲ, ਉਹ ਲੋਕਾਂ ਨੂੰ ਵੀ ਬਹੁਤ, ਜਿਵੇਂ ਸੈਰ ਕਰਦੇ ਨੇ ਉਦੋਂ ਵੀ ਸੁਸਰਾ ਬਹੁਤ ਹੈ ਜੀ ਉਰੇ, ਉਹਨਾਂ ਨੂੰ ਸਾਫ਼ ਸਫਾਈ ਕਰਨੀ ਚਾਹੀਦੀ ਹੈ ਜੀ।
ਕਮੇਟੀ ਵਾਲਿਆਂ ਨੂੰ ਲਿਖ ਕੇ ਵੀ ਦਿੱਤਾ ਕੁਛ?
ਲਿਖ ਕੇ ਵੀ ਦਿੱਤਾ ਜੀ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ ਅੱਗੋਂ।
ਕੀ ਮੰਗ ਕਰਦੇ ਪਏ ਉਹਨਾਂ ਤੋਂ?
ਅਸੀਂ ਫਿਰ ਸਾਫ਼ ਸਫਾਈ ਹੋਣੀ ਚਾਹੀਦੀ ਹੈ ਜੀ, ਪੂਰੇ ਗਰਾਊਂਡ ਸਾਫ਼ ਸਫਾਈ ਕਰਨੀ ਚਾਹੀਦੀ ਹੈ ਉਹਨਾਂ ਨੂੰ। ਜੇ ਲਾਈਟਾਂ ਸਾਰੀ ਕੋਈ ਚੱਲਦੀਆਂ ਨਹੀਂ, ਅਸੀਂ ਉਹ ਚਲਾਈਆਂ ਨੇ ਉੱਪਰ ਚੜ੍ਹ ਚੜ੍ਹ ਕੇ, ਉਹ ਵੀ ਇੱਕ ਦੋ ਚੱਲੀਆਂ ਨੇ ਜੀ। ਸਾਰੀਆਂ ਲਾਈਟਾਂ ਜੀ ਮਤਲਬ ਉਹਨਾਂ ਨੂੰ ਚਲਾਉਣੀਆਂ ਚਾਹੀਦੀਆਂ ਨੇ ਜੀ।
ਕੀ ਨਾਮ ਹੈ ਬੇਟੇ?
ਅਰਮਾਨਦੀਪ ਸਿੰਘ ਜੀ ਮੇਰਾ ਨਾਮ ਆ ਜੀ। ਸਤਿ ਸ਼੍ਰੀ ਅਕਾਲ। ਇੱਥੇ ਹੀ ਗਰਾਊਂਡ ਬਣਾਇਆ ਹੋਇਆ ਜੀ ਨਨਕਾਣਾ ਸਾਹਿਬ ਪਬਲਿਕ ਸਕੂਲ ਦੇ ਨਾਲ ਜੀ। ਇੱਥੇ ਕੋਈ ਪ੍ਰਬੰਧ ਨਹੀਂ ਗਾ ਜੀ, ਕੋਈ ਸਫਾਈ ਨਹੀਂ ਹੈਗੀ ਜੀ। ਸਾਰਾ ਉਰੇ ਗੰਦ ਪਿਆ ਪਿਆ ਜੀ, ਉਰੇ ਨਾਲੀਆਂ ਦਾ ਪਾਣੀ ਆਉਂਦਾ ਜੀ ਉੱਧਰੋਂ ਇੱਧਰ ਜੀ। ਸਫਾਈ ਨਹੀਂ ਕੋਈ ਵੀ, ਐਡਾ ਝਾੜ ਖੜ੍ਹਾ ਜੀ, ਸਾਰਾ ਕੁਛ ਘਾਹ ਬਹੁਤ ਬੜਾ ਬੜਾ ਹੋਇਆ ਹੈ ਜੀ। ਕੋਈ ਪ੍ਰਬੰਧ ਨਹੀਂ। ਝੂਲੇ ਆ ਉੱਧਰ ਲਾਏ ਸੀਗੇ, ਉਹ ਸਾਰੇ ਟੁੱਟ ਗਏ ਆ, ਕਿਸੇ ਨੇ ਉਹਨਾਂ ਵੱਲ ਦੇਖਿਆ ਨਹੀਂ, ਰਿਪੇਅਰ ਨਹੀਂ ਕੀਤੇ ਜੀ। ਅਤੇ ਆਹ ਲਾਈਟਾਂ ਜੀ, ਲਾਈਟਾਂ ਦੇ ਜੋੜ ਖੁੱਲ੍ਹੇ ਪਏ ਆ ਜੀ ਸਾਰੇ। ਲਾਈਟਾਂ ਚੱਲਦੀਆਂ, ਕੋਈ ਚੱਲਦੀ ਹੈ ਜੀ, ਕੋਈ ਨਹੀਂ ਚੱਲਦੀ। ਜਿਹੜੀ ਚੱਲਦੀ ਹੈ ਜੀ, ਉਹ ਵੀ ਅਸੀਂ ਲੋਟ ਕਰਦੇ ਹਾਂ ਜੀ।
ਖੇਲਣ ਲਈ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਗਰਾਊਂਡ 'ਚ ਆ ਕੇ?
ਇੱਕ ਤਾਂ ਜੀ ਘਾਹ ਬਹੁਤ ਬੜਾ ਜੀ, ਸਫਾਈ ਨਹੀਂ ਹੈਗੀ ਜੀ ਉਰੇ, ਐਡਾ ਝਾੜ ਖੜ੍ਹਾ ਵਾ, ਬੋਲਾਂ ਲੋਟ ਨਹੀਂ ਆਉਂਦਾ ਜੀ ਉਹਦੇ ਕਰਕੇ।
ਕੀ ਮੰਗ ਕਰਦੇ ਹੋ?
ਅਸੀਂ ਸਫਾਈ ਹੋਵੇ ਜੀ, ਲਾਈਟਾਂ ਸਾਡੀਆਂ ਚੱਲਣ ਸਾਰੀਆਂ ਜੀ।
ਠੀਕ ਹੈ। ਕੀ ਨਾਮ ਹੈ ਜੀ?
ਅਰਸ਼ ਬੈਨੀਪਾਲ ਆ ਵੀਰੇ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਮਤਲਬ ਵੀ ਗਰਾਊਂਡ 'ਚ ਜਵਾਕ ਆਉਂਦੇ ਨੇ ਆ ਸਾਡੇ ਕੋਲ ਸਾਰੀ, 10-15 ਜਵਾਕ ਨੇ ਹੈ ਨਾ, ਵੀ ਇਹਨਾਂ ਨੂੰ ਸਿਖਾਉਂਦੇ ਹਾਂ ਅਸੀਂ ਫੁੱਟਬਾਲ। ਇਹ ਇੱਥੇ ਨਾ ਜਿਵੇਂ ਸਾਫ਼ ਸਫਾਈ ਹੋ ਗਈ, ਕਮੇਟੀ ਕੁਛ ਨਹੀਂ ਕਰਦੀ ਵੀਰੇ। ਆਹ ਘਾਹ ਵੀ ਇੰਨਾ ਇੰਨਾ ਹੋਇਆ, ਸੱਪਾਂ ਦਾ ਜੋੜਾ ਰਹਿੰਦਾ, ਜਿੱਡੇ ਤਾਂ ਜਵਾਕ ਨੇ ਐਡੇ ਤਾਂ ਸੱਪ ਫਿਰਦੇ ਨੇ ਇੱਥੇ, ਠੀਕ ਆ। ਇੱਕ ਦਿਨ ਅਸੀਂ ਆਪ ਸਫਾਈ ਕਰੀ ਆ ਸਾਰੀ। ਗੁਰੂ ਨਾਨਕ ਪਾਰਕ ਨਾਂ ਆ ਇਹਦਾ, ਤੇ 50 ਸਾਲ ਪਹਿਲਾਂ ਰੱਖੇ, ਪਹਿਲਾਂ ਨੀਂਹ ਰੱਖੀ ਸੀ 74 'ਚ, ਹੁਣ ਰੱਖੀ 19 'ਚ, 50 ਸਾਲ ਹੋ ਗਏ। ਤਾਂ 50 ਸਾਲ ਦੇ ਵਿੱਚ ਵੀ ਮੈਂ ਕਹਿੰਦਾ ਵੀ ਇਹੀ ਹਾਲ ਦੇਖਦੇ ਆ। ਉੱਥੋਂ ਗੰਦਾ ਪਾਣੀ ਆਉਂਦਾ ਵੀਰੇ, ਉਹ ਉੱਥੋਂ ਨਾਲੀ ਕੋਲੋਂ, ਠੀਕ ਆ, ਇੱਥੇ ਸੱਪ ਫਿਰਦੇ ਨੇ। ਅਸੀਂ ਪੂਰੀ ਇੱਕ ਦਿਨ ਜਵਾਕਾਂ ਨੇ ਰਲ ਕੇ, ਇੰਨੇ ਛੋਟੇ ਛੋਟੇ ਜਵਾਕ ਨੇ, ਅਸੀਂ ਸਾਫ਼ ਸਫਾਈ ਕਰੀ ਆ। ਉੱਪਰ 'ਚ ਅਸੀਂ ਝਾੜੂ ਲੈ ਕੇ ਆਏ ਆ ਉੱਥੋਂ ਮੰਗ ਕੇ ਇਹਨਾਂ ਤੋਂ, ਤੇ ਸਾਡੇ ਕੋਲ ਆ ਕੇ ਜਵਾਕ ਦੇ ਘਰੇ ਚਲੇ ਗਏ ਝਾੜੂ ਮੰਗਣ ਵੀ ਸਾਡੇ ਝਾੜੂ ਕਿੱਥੇ ਨੇ। ਆ ਗਏ ਇੱਥੇ ਟਰੈਕਟਰ ਟਰਾਲੀ ਝਾੜੂ ਲੈਣ ਆਏ ਨੇ, ਪਰ ਆਹ ਕੂੜਾ ਪਿਆ, ਕੂੜਾ ਨਹੀਂ ਚੱਕਿਆ ਵੀਰੇ ਇਹਨਾਂ ਨੇ, ਦੇਖ ਲਓ।
ਜਿੱਦਾਂ ਸਰਕਾਰ ਖੇਲਾਂ ਨੂੰ ਬੜਾਵਾ ਦੇ ਰਹੀ ਹੈ।
ਖੇਲਾਂ ਬੜਾਵਾ ਦੇ ਰਹੀ ਹੈ, ਠੀਕ ਆ, ਪਰ ਸਾਨੂੰ ਤਾਂ ਇੱਥੇ ਕੋਈ ਉਹ ਨਹੀਂ ਹੈਗਾ, ਗੱਲਾਂ ਵਾਲੇ ਹੀ ਨੇ, ਮੈਂ ਦੇਖ ਲਏ ਜੀ। ਕਿਉਂਕਿ ਇਹ ਅੱਗੇ ਤਾਂ ਵੀ ਖੇਲਾਂ ਬੋਲਣਾ ਹੀ ਸੌਖਾ, ਕਰਨਾ ਬਹੁਤ ਔਖਾ ਵੀਰੇ। ਕਿਉਂਕਿ ਹਾਲ ਦੇਖ ਲਓ, ਇੱਥੇ ਕੁਛ ਨਹੀਂ, ਬੋਲਾਂ ਬੂਲਾਂ ਜੇ ਅਸੀਂ ਖੇਡਦੇ ਹਾਂ, ਗੇਮ ਲਾਉਂਦੇ ਹਾਂ ਫੁੱਟਬਾਲ ਦੀ, ਬਾਲ ਇੱਧਰ ਉੱਧਰ ਚਲੀ ਜਾਂਦੀ ਆ ਰਾਤ ਨੂੰ, ਤਾਂ ਡਰ ਲੱਗਦਾ ਵੀ ਕਿਤੇ ਜਵਾਕ ਦੇ ਲੱਗੇ ਨਾ, ਤਾਂ ਅਸੀਂ ਸਾਫ਼ ਸਫਾਈ ਕਰੀ ਆ ਸਾਰੀ। ਲਾਈਟਾਂ ਵੀ ਸਾਰਿਆਂ, ਇੱਕ ਦਿਨ ਸਾਨੂੰ 11 ਵੱਜ ਗਏ ਪੂਰੀਆਂ ਲਾਈਟਾਂ ਠੀਕ ਕਰਦੇ ਕਰਦੇ। ਕੋਈ ਹੈ ਨਹੀਂ ਗਾ ਅੰਦਰ, ਬੋਰਡ ਜਾ ਕੇ ਦੇਖੋ ਜਿੱਥੋਂ ਲਾਈਟਾਂ ਔਨ ਆਫ ਹੁੰਦੀਆਂ ਨੇ, ਕੋਈ ਸਿਸਟਮ ਨਹੀਂ।
ਕਮੇਟੀ ਦਾ ਕੋਈ ਵੀ ਕਰਮਚਾਰੀ ਹੈ ਜਿਹੜਾ ਨਹੀਂ ਆਉਂਦਾ ਇੱਥੇ?
ਉਹ ਕੋਈ ਵੀ ਨਹੀਂ ਆਉਂਦਾ ਵੀਰੇ, ਕੋਈ ਇੱਕ ਬੰਦਾ ਹੀ ਨਹੀਂ ਦੇਖਿਆ ਕੋਈ। ਜੇ ਮਾਲੀਆਂ ਨੂੰ ਕਹਿ ਦੋ ਤਾਂ ਉਹ ਆਪ ਨਹੀਂ ਬਿਜ਼ੀ ਫ੍ਰੀ ਰਹਿੰਦੇ, ਉਹ ਕਹਿੰਦੇ ਸਾਨੂੰ ਕਿਤੇ ਭੇਜਦੇ ਨੇ, ਕਦੇ ਕਿਤੇ ਭੇਜਦੇ ਨੇ। ਹੁਣ ਐਡਾ ਐਡਾ ਘਾਹ ਹੈ, ਅਸੀਂ ਜਾਂਦੇ ਹਾਂ, ਕੋਈ ਮਤਲਬ ਨਹੀਂ ਗਾ ਵੀ ਆ ਕੇ ਦੇਖ ਲੈਣ ਜਾਂ ਸਾਫ਼ ਸਫਾਈ ਕਰ ਲੈਣ, ਕੁਛ ਨਹੀਂ। ਆਹ ਜਵਾਕ ਨੇ ਜਿਹੜੇ ਨਾਲ ਨੇ, ਅਸੀਂ ਸਾਫ਼ ਸਫਾਈ ਆਪੇ ਕਰਦੇ ਹਾਂ। ਜਿਹੜੇ ਸੈਰ ਕਰਨ ਆਉਂਦੇ ਨੇ ਸ਼ਾਮ ਨੂੰ, ਚਾਹੇ ਉਹਨਾਂ ਤੋਂ ਇਲਾਵਾ ਉਹਨਾਂ ਨੂੰ ਪੁੱਛ ਲਿਓ ਜਾ ਕੇ ਵੀ ਜਿਹੜੇ ਸੈਰ, ਉਹਨਾਂ ਨੂੰ ਵੀ ਪੁੱਛ ਲਿਓ ਵੀ ਕੌਣ ਸਾਫ਼ ਸਫਾਈ ਕਰਦਾ, ਅਸੀਂ ਉਹ ਕਰਦੇ ਹਾਂ। ਆਹੀ ਜਗ੍ਹਾ 'ਚ ਆਹੀ ਲਾਈਨ ਦੇ ਵਿੱਚ ਸੱਪ ਆ, ਥੱਲੇ ਉੱਥੇ ਗੰਦਾ ਪਾਣੀ ਆਉਂਦਾ ਨਾਲੇ ਵਾਲਾ, ਜਵਾਕ ਸੈਰ ਰਨਿੰਗ ਕਰਦੇ ਨੇ ਸਵੇਰੇ, ਕੁਛ ਕਰਦੇ ਨੇ, ਐਡਾ ਐਡਾ ਘਾਹ ਹੈ, ਪਰ ਕੋਈ ਫਾਇਦਾ ਨਹੀਂ ਗਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਗੰਦਾ ਪਾਣੀ ਆਉਂਦਾ ਤੇ ਸਿਹਤ ਸੁਧਾਰਨ ਲਈ ਬਣਾਇਆ ਹੋਇਆ ਪਾਰਕ ਹੈ, ਤੇ ਇਹਦੇ ਨਾਲ ਕੀ ਸਿਹਤ 'ਤੇ ਵੀ ਪ੍ਰਭਾਵ ਪੈਂਦਾ?
ਹਾਂ ਜੀ। ਸਿਹਤ, ਹਾਂ ਹਾਂ ਵੀਰੇ, ਸਿਹਤ 'ਚ ਪ੍ਰਭਾਵ ਪੈਂਦਾ ਹੀ ਹੈ ਵੀਰੇ, ਕੀੜੇ ਮਕੌੜੇ ਆਉਂਦੇ ਨੇ, ਸੈਰ ਕਰਦੇ ਨੇ, ਉਹੀ ਪਾਣੀ 'ਚ ਜਵਾਕ ਲੰਘਦੇ ਨੇ, ਫਿੰਸੀਆਂ ਹੁੰਦੀਆਂ ਨੇ ਵੀਰੇ, ਹੋਰ ਜਾਂ ਫੋੜੇ ਖਾਜ ਕੁਛ ਜਵਾਕਾਂ ਦੇ, ਛੋਟੇ ਛੋਟੇ ਜਵਾਕ ਨੇ, ਹਜੇ ਉੱਠੀ ਨੇ ਗੇਮ ਕਰਨੀ। ਇਹ ਗੇਮ ਦਾ ਬੜਾਵਾ ਕਰਦੇ ਨੇ, ਪਰ ਗੇਮ ਕਰਨੀ ਤਾਂ ਸਾਨੂੰ ਤਾਂ ਕੁਛ ਬੜਾ, ਅਸੀਂ ਤਾਂ ਆਪ ਇਹਨਾਂ ਦਾ ਕੰਮ ਵੀ ਅਸੀਂ ਕਰਦੇ ਹਾਂ, ਇਹ ਗੇਮ 'ਚ ਸਾਨੂੰ ਕੀ ਸਪੋਰਟ ਕਰਨਗੇ ਦੱਸੋ?
ਕੀ ਮੰਗ ਕਰਦੇ ਪਏ ਉਹਨਾਂ ਤੋਂ?
ਕੰਮ ਮੰਗ ਇਹ ਕਰਦੇ ਪਏ ਆ, ਇੱਕ ਤਾਂ ਸਾਫ਼ ਸਫਾਈ ਵੀਰੇ, ਠੀਕ ਹੈ ਜੀ, ਇੱਕ ਤਾਂ ਘਾਹ ਵੱਢਣ, ਹੁਣ ਘਾਹ ਵੱਢਣਾ ਚਾਹੀਦਾ ਇਹਨਾਂ ਨੂੰ, ਇਹਨਾਂ ਨੂੰ ਆਪ ਵੀ ਦੇਖਣਾ ਚਾਹੀਦਾ। ਤੀਜੀ ਮੰਗ ਹੈ ਸਾਡੀ ਲਾਈਟਾਂ ਦੀ, ਸਾਰੀਆਂ ਲਾਈਟਾਂ ਚੱਲਣੀਆਂ ਚਾਹੀਦੀਆਂ ਨੇ। ਇਹ ਆ ਕੇ ਦੇਖ ਲੈਣ ਸਾਰਾ ਲਾਈਟਾਂ ਦਾ ਖਰਚਾ ਜੋ ਵੀ ਸਾਡਾ, ਇੱਕ ਦਿਨ ਸਾਡਾ 2-3 ਹਜ਼ਾਰ ਰੁਪਇਆ ਲੱਗ ਗਿਆ, ਪੂਰੀਆਂ ਲਾਈਟਾਂ ਅਸੀਂ ਆਪ ਠੀਕ ਕਰੀਆਂ ਨੇ ਪੂਰੀਆਂ। ਉਹ ਪਹਿਲਾਂ ਹੀ ਦੋ ਲਾਈਟਾਂ ਇਹਨਾਂ ਨੇ ਦਿੱਤੀਆਂ ਹੋਈਆਂ ਸੀ, ਉਹੀ ਅਸੀਂ ਲਾ ਕੇ ਆਪ ਪੂਰੀਆਂ ਫਿਟਿੰਗ, ਸਾਰੀਆਂ ਲਾਈਟਾਂ ਬੰਦ ਹੋ ਗਈਆਂ, ਅਸੀਂ ਆਪ ਕਰਿਆ ਸਾਰਾ ਕੁਝ। ਇਹ ਸੀ।
ਕੀ ਨਾਂ ਜੀ?
Gagandeep Sharma, chairman Samrala Social Welfare Society.
Sharma ji, social worker ਵੀ ਹੋ, ਅੱਜ ਤੁਸੀਂ ਗਰਾਊਂਡ 'ਚ ਆਏ ਹੋ, ਕੀ ਕਾਰਨ ਹੈ ਜਿਹੜਾ ਤੁਹਾਨੂੰ ਗਰਾਊਂਡ 'ਚ ਆਉਣਾ ਪਿਆ?
ਦੇਖੋ, ਜਿਵੇਂ ਕਿ ਤੁਸੀਂ ਦੇਖ ਵੀ ਸਕਦੇ ਹੋ ਕਿ ਇਹ ਨਗਰ ਕੌਂਸਲ ਦੇ ਅਧੀਨ ਇਹ ਪਾਰਕ ਪੈਂਦਾ। ਸਮਰਾਲੇ ਦਾ ਇਕਲੌਤਾ ਪਾਰਕ ਆ ਜਿੱਥੇ ਲੋਕ ਸੈਰ ਕਰਨ ਦੇ ਲਈ ਸਵੇਰੇ ਸ਼ਾਮ ਆਉਂਦੇ ਨੇ, ਆਪਣੀ ਸਿਹਤ ਦੇ ਲਈ, ਤਾਜ਼ੀ ਹਵਾ ਲੈਣ ਲਈ। ਪਰ ਇਹਦਾ ਜਿਹੜਾ ਪ੍ਰਬੰਧ ਦੇ ਤੌਰ ਤੇ ਆ, ਉਹ ਬਿਲਕੁਲ ਹੀ ਜ਼ੀਰੋ। ਇੱਥੋਂ ਤੱਕ ਕਿ ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਝੂਲੇ ਤੇ ਜਿਮ ਦੀਆਂ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਇੰਨੀ ਖਸਤਾ ਹਾਲਤ ਆ, ਇੰਨੀ ਮਾੜੀ ਹਾਲਤ ਆ ਕਿ ਗਰਾਊਂਡ ਦੇ ਵਿੱਚ ਪਾਣੀ ਖੜਾ ਹੈ, ਕੱਚੇ ਦੇ ਵਿੱਚ ਮਸ਼ੀਨਾਂ ਲਾਤੀਆਂ, ਕੱਚੇ ਦੇ ਵਿੱਚ ਝੂਲੇ ਲਾਤੇ, ਜਿਹਦੇ ਨਾਲ ਲੋਕ ਨਾ ਤਾਂ ਉਹਨੂੰ ਵਰਤ ਸਕਦੇ ਨੇ, ਨਾ ਉਹਦੀ ਕੋਈ ਸਾਂਭ ਸੰਭਾਲ ਹੋ ਰਹੀ ਆ। ਨਗਰ ਕੌਂਸਲ ਇੱਕ ਵਾਰੀ ਬੁੱਤਾ ਸਾਰ ਕੇ ਆਪਣਾ ਸਾਈਡ ਤੇ ਹੋ ਗਈ ਤੇ
ਤੁਸੀਂ ਇਹਦੇ ਇਸ ਗਰਾਊਂਡ ਦੇ ਹਾਲਤ ਨੂੰ ਦੇਖ ਕੇ ਪਾਰਕ ਨੂੰ ਕੀ ਕਹੋਗੇ, ਕਿਸ ਤਰ੍ਹਾਂ ਦਾ ਹੈ, ਕੀ ਹੈ ਇਹ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕਰ ਚੁੱਕਿਆ, ਬੇੜਾ ਗਰਕ ਹੋ ਚੁੱਕਿਆ ਜਮੇ। ਪ੍ਰਾਈਮ ਲੈਂਡ ਆ ਸਮਰਾਲੇ ਦੀ। ਇਹ ਤਰਾਸਦੀ ਹੋਆ ਕਿ ਨਗਰ ਕੌਂਸਲ ਦੇ ਅਧੀਨ ਜਿੰਨੀਆਂ ਵੀ ਪ੍ਰਾਈਮ ਲੈਂਡਸ ਆਉਂਦੀਆਂ ਨੇ, ਉਹ ਚਾਹੇ ਪਿੱਛੇ ਜੇ ਪਿਛਲੇ ਦਿਨੀ ਨਗਰ ਕੌਂਸਲ ਦੇ ਬੱਸ ਸਟੈਂਡ ਦੀ ਗੱਲ ਕਰ ਲਓ, ਆ ਤੁਸੀਂ BDO ਦੇ ਰੈਸਟ ਹਾਊਸ ਦੀ ਗੱਲ ਕਰ ਲਓ, BEO ਦੀ ਬਿਲਡਿੰਗ ਦੀ ਗੱਲ ਕਰ ਲਓ, ਸਾਰਿਆਂ ਦਾ ਹੀ ਬੇੜਾ ਗਰਕ ਕੀਤਾ ਪਿਆ। ਕਿਸੇ ਕੰਨੀ ਕੋਈ ਧਿਆਨ ਨਹੀਂ। ਲੀਡਰ ਵੀ ਇੱਕ ਦੂਜੇ ਨਾਲ, ਸਮਰਾਲਾ ਇੱਕ ਬਦਲਾ ਲਊ ਤੇ ਆਪਸੀ ਜਿਹੜੀ ਖੁੰਦਕਬਾਜੀ ਦੀ ਰਾਜਨੀਤੀ ਦੀ ਭੇਟ ਚੜ ਚੁੱਕਿਆ। ਸਮਰਾਲੇ ਦਾ ਬਹੁਤ ਮਾੜਾ ਹਾਲ ਆ। ਲੋਕਾਂ ਨੂੰ ਚਾਹੀਦਾ, ਆਮ ਨੁਮਾਇੰਦਿਆਂ ਨੂੰ, ਜਿਹੜੇ ਸਮਾਜ ਸੇਵੀ ਨੇ, ਉਹਨਾਂ ਨੂੰ ਚਾਹੀਦਾ ਕਿ ਅੱਗੇ ਆਉਣ ਤੇ ਸਮਰਾਲੇ ਦੀ ਹਾਲਤ ਲਈ ਸੰਘਰਸ਼ ਕਰਨ।
ਕੀ ਨਾਮ ਭਾਜੀ?
ਆਪਣਾ ਨਾਮ ਜੀ ਭੁਪਿੰਦਰ ਸਿੰਘ ਹੈ ਜੀ।
ਤੁਸੀਂ ਕਿੱਥੇ ਰਹਿਣ ਵਾਲੇ?
ਸਮਰਾਲੇ ਦੇ ਰਹਿਣ ਵਾਲੇ ਹਾਂ ਜੀ।
ਤੇ ਅੱਜ ਗਰਾਊਂਡ 'ਚ ਖੜੇ ਹੋ?
ਅਸੀਂ ਇੱਥੇ ਗਰਾਊਂਡ 'ਚ ਖੜੇ ਹਾਂ। ਇਹ ਦੇਖੋ, ਨਾਲ ਨਗਰ ਪਾਲਿਕਾ ਦਾ ਦਫ਼ਤਰ ਹੈ ਇਹਨਾਂ ਦਾ। ਇੱਥੇ ਬੱਚੇ ਖੇਡਦੇ ਆ ਸਾਡੇ। ਸਾਡੇ ਬੱਚੇ ਆਪ ਸਫਾਈ ਕਰਦੇ ਆ। ਤੁਸੀਂ ਜਾ ਕੇ ਦੇਖ ਲਓ, ਉੱਥੇ ਦੇਖੋ ਸੱਪ ਸਪੋਲੀਆ, ਕਈ ਜਵਾਕਾਂ ਦੇ ਪੈਰਾਂ ਨੂੰ ਮਿੱਟੀ ਲੱਗ ਗਈ, ਉਹਨਾਂ ਦੇ ਪੈਰ ਠੀਕ ਨਹੀਂ ਹੋ ਰਹੇ। ਉਹ ਜਾ ਕੇ ਖੂੰਜੇ ਤੁਸੀਂ ਵੀਡੀਓ ਬਣਾ ਲਓ, ਉਹ ਜਵਾਕਾਂ ਨੇ ਆਪ ਸਾਫ਼ ਕੀਤਾ। ਕੋਈ ਬੰਦਾ ਅੱਗੇ ਕਹਿ ਦੇਵੇ ਵੀ ਅਸੀਂ ਸਾਫ਼ ਕੀਤਾ, ਆਪਾਂ ਨੀਵੀਂ ਥਾਂ ਬੈਠਣ, ਥੱਲੇ ਜਗ੍ਹਾ ਬੈਠਣ ਨੂੰ ਤਿਆਰ ਆ। ਜਵਾਕ ਆਪ, ਸ਼ਾਮ ਨੂੰ ਫੇਰ ਆ ਜਿਓ, ਜਵਾਕ ਆਪੇ ਸਾਫ਼ ਕਰਦੇ ਆ।
ਕਦੇ ਇਹਦੇ ਸੰਬੰਧ ਤੁਸੀਂ ਨਗਰ ਕੌਂਸਲ ਨਾਲ ਗੱਲ ਕੀਤੀ ਹੈ?
ਕਈ ਵਾਰ ਇਹਨਾਂ ਨਾਲ ਗੱਲ ਹੋਈ ਆ। ਇਹ ਕਹਿੰਦੇ ਕਿ ਹੁਣ ਅਸੀਂ ਦੇਖੋ ਇਹ ਕੱਖ ਵਢਾਉਣਾ, ਇਹ ਮਸ਼ੀਨ ਅਸੀਂ ਆਪ ਅਰੇਂਜਮੈਂਟ ਕਰਨਗੇ ਜਵਾਕ, ਖਵਾਣੋਂ ਤੋਂ ਕਿਤੋਂ ਲਿਆਉਣੀ ਆ ਮਸ਼ੀਨ ਅਸੀਂ, ਇਹ ਫੇਰ ਅਸੀਂ ਕੱਖ ਵਢਾਉਣਾ ਜਵਾਕਾਂ ਨੇ।
ਪਰ ਦੇਖਿਆ ਜਾਵੇ ਗਰਾਊਂਡ ਦੀ ਕੰਧ ਨਾਲ ਕੰਧ ਨਗਰ ਕੌਂਸਲ ਦੀ ਹੈ, ਕਿਉਂ ਨਹੀਂ ਧਿਆਨ?
ਉਧਰੋਂ ਦੇਖੋ, ਉੱਥੇ ਦੇਖੋ ਫਲੈਸ਼ ਦਾ ਇੰਨਾ ਗੰਦਾ ਪਾਣੀ ਆਉਂਦਾ, ਉੱਥੇ ਪੂਰਾ ਫਲੈਸ਼ ਦਾ ਗੰਦਾ ਪਾਣੀ ਆ ਰਿਹਾ, ਕੋਈ ਧਿਆਨ ਨਹੀਂ ਦਿੰਦਾ ਭਾਜੀ।
ਸਕੂਲ ਵੱਲੋਂ ਵੀ ਇਹ ਯੂਜ਼ ਕੀਤਾ ਜਾਂਦਾ, ਕੀ ਗੱਲ ਸਕੂਲ ਦਾ ਫਰਜ਼ ਨਹੀਂ ਬਣਦਾ ਕਰਨਾ?
ਇਹ ਹੁਣ ਇਹ ਸਕੂਲ ਵਾਲੇ ਕਹਿੰਦੇ ਸਾਡੇ ਅੰਡਰ ਨਹੀਂ, ਇਹਨਾਂ ਦੇ ਅੰਡਰ ਆ ਭਾਜੀ। ਇਹਨਾਂ ਹੁਣ ਬੱਚੇ ਤੇ ਤੁਸੀਂ ਸ਼ਾਮ ਨੂੰ ਆ ਜਾਓ, ਇੱਥੇ ਕਿੰਨੇ ਬੱਚੇ ਹੁੰਦੇ ਆ, ਉਹ ਦੇਖੋ ਕਿੰਨੀ ਪ੍ਰੋਬਲਮ ਕ੍ਰੀਏਟ ਹੋ ਰਹੀ ਆ ਬੱਚਿਆਂ ਨੂੰ। ਬੱਚੇ ਖੇਡਦੇ ਆ, ਹੁਣ ਟੂਰਨਾਮੈਂਟ 21-22 ਨੂੰ ਇੱਥੇ, ਇਹ ਪੂਰੀ ਬੱਚਿਆਂ ਨੇ ਆਪ ਸਫਾਈ ਕਰਨੀ ਆ। ਲਾਈਟਾਂ ਹੁਣ ਬੱਚਿਆਂ ਨੇ ਆਪ ਜਲਾਈਆਂ ਨੇ।
ਪਰ ਦੇਖਿਆ ਵੀ ਸਕੂਲ ਦੇ ਬੱਚੇ ਵੀ ਗਰਾਊਂਡ 'ਚ ਖੇਡਦੇ ਆ, ਕੱਲ੍ਹ ਨੂੰ ਉਹਨਾਂ ਦੇ ਕੋਈ ਚੀਜ਼ ਲੜ ਜੇ, ਜ਼ਹਿਰੀਲਾ
ਹਾਂਜੀ, ਆਹ ਦੇਖੋ, ਆਪ ਤੁਸੀਂ ਜਾ ਕੇ ਦੇਖ ਲਓ ਤੇ ਕਿੰਨਾ ਕੱਖ ਆ ਜੀ, ਦੇਖੋ ਤੇ ਉਹ ਕੱਖ ਬੱਚਿਆਂ ਨੇ ਆਪ ਸਾਫ਼ ਕੀਤਾ, ਕੋਈ ਕਿਸੇ ਸਰਕਾਰੀ ਮੁਲਾਜ਼ਮ ਕਿਸੇ ਨੇ ਨਹੀਂ ਸਾਫ਼ ਕੀਤਾ।
ਤੁਸੀਂ ਸਕੂਲ ਦੇ ਪ੍ਰਿੰਸੀਪਲ ਨਾਲ ਜਾਂ ਕਿਸੇ ਮੈਨੇਜਮੈਂਟ ਕਮੇਟੀ ਦੇ ਮੈਂਬਰ ਨਾਲ ਗੱਲ
ਇਹ ਇਹਨਾਂ ਨੂੰ ਭਾਈ ਉਹਨਾਂ ਨੂੰ ਕਹਿੰਦੇ ਹੁੰਦੇ ਆ, ਕਹਿੰਦੇ ਜੀ ਕਰਦੇ ਆ ਜੀ, ਜਦੋਂ ਕਹਿ ਦਿੰਦੇ ਆ ਫਿਰ ਕਰ ਲੈਂਦੇ ਆ, ਨਹੀਂ ਤਾਂ ਕੋਈ ਮਤਲਬ ਨਹੀਂ। ਹੁਣ ਟੂਰਨਾਮੈਂਟ ਆ, ਹੁਣ ਬੱਚੇ ਆਪ ਲੱਗੇ, ਸ਼ਾਮ ਨੂੰ ਫੇਰ ਜਵਾਕ ਲੱਗਣਗੇ ਆ ਕੇ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਸਾਫ਼ ਸਫਾਈ ਹੋਣੀ ਚਾਹੀਦੀ ਹੈ ਜੀ, ਬੱਚੇ ਖੇਡਦੇ ਆ, ਪੂਰੀ ਸਾਫ਼ ਸਫਾਈ ਹੋਣੀ ਚਾਹੀਦੀ ਆ। ਇੱਥੇ ਲੋਕ ਸਵੇਰੇ ਵਾਕ ਕਰਨ ਵੀ ਆਉਂਦੇ ਆ ਜੀ ਸਾਰੇ, ਹੈ ਨਾ। ਸਫਾਈ ਤਾਂ ਕੋਈ ਵੀ ਚੀਜ਼ ਹੈ ਜੀ, ਜੇ ਸਫਾਈ ਆਪਾਂ ਰੱਖਾਂਗੇ ਆਪਣੀ ਚੀਜ਼ ਆ, ਆਪਾਂ ਨੂੰ ਹੀ ਫਾਇਦਾ ਜੀ ਉਹ ਭਾਜੀ।
ਸਰ, ਸਮਰਾਲਾ ਦੇ ਇਕਲੌਤਾ ਪਾਰਕ ਹੈ ਸ਼੍ਰੀ ਗੁਰੂ ਨਾਨਕ ਦੇਵ ਪਾਰਕ, ਉਹਦੀ ਹਾਲਤ ਬੜੀ ਖਸਤਾਯੋਗ ਹੋਈ ਪਈ ਹੈ, ਗੰਦਗੀ ਦੇ ਢੇਰ ਲੱਗੇ ਪਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਨੂੰ ਇੱਥੇ ਜੁਆਇਨ ਕਰੇ ਨੂੰ ਥੋੜ੍ਹੇ ਦਿਨ ਹੋ ਚੁੱਕੇ ਆ ਤੇ ਅਸੀਂ ਇੱਥੇ ਕਈ ਸਮੱਸਿਆਵਾਂ ਦਾ ਸਾਨੂੰ ਪਤਾ ਲੱਗਿਆ, ਜਿਵੇਂ ਇੱਕ ਸੀਵਰੇਜ ਦੀ ਸਮੱਸਿਆ ਬੜੀ ਹੈਗੀ ਆ, ਪਾਣੀ ਓਵਰਫਲੋ ਹੋ ਰਿਹਾ ਤੇ ਪਿੱਛੇ ਪਾਰਕ ਬਣਿਆ ਸਾਡੇ, ਇੱਕ ਪਾਰਕ ਦੀ ਸਮੱਸਿਆ ਵੀ ਹੈਗੀ ਆ। ਤੇ ਤੁਸੀਂ ਮੇਨਲੀ ਪਾਰਕ ਦੀ ਗੱਲ ਕਰ ਰਹੇ ਹੋ ਨਾ? ਪਾਰਕ ਦੇ ਵਿੱਚ ਕਟਿੰਗ ਦੀ ਲੋੜ ਹੈ, ਉਹ ਦੋ ਕੁ ਦਿਨਾਂ 'ਚ ਆਪਾਂ ਕਰਾ ਰਹੇ ਹਾਂ। ਤੇ ਉਸ ਤੋਂ ਇਲਾਵਾ ਜਿੱਥੇ ਕਿਤੇ ਸੀਵਰ ਓਵਰਫਲੋ ਹੋ ਰਿਹਾ, ਉਹ ਸਮੱਸਿਆ ਨੂੰ ਅਜੇ ਠੀਕ ਹੋਣ ਨੂੰ ਥੋੜ੍ਹਾ ਟਾਈਮ ਲੱਗੇਗਾ।
ਦੇਖਣ ਨੂੰ ਦੇਖਿਆ ਜਾਵੇ ਤਾਂ ਜਿਹੜੀ ਪਾਰਕ ਦਾ ਟਰੈਕ ਬਣਿਆ ਹੋਇਆ, ਉਹਦੇ ਨਾਲ ਪਿੱਛੇ ਗਲੀ ਨਿਕਲਦੀ ਹੈ, ਉਹਦਾ ਸਾਰਾ ਗੰਦਾ ਪਾਣੀ ਅੰਦਰ ਆ ਰਿਹਾ। ਇਹ ਹੁਣ ਤਾਂ ਕਾਫੀ ਟਾਈਮ ਤੋਂ ਆ ਰਿਹਾ ਇਹਦੇ ਵਿੱਚ।
ਹਾਂ, ਉਹੀ ਮੈਂ ਕਹਿ ਰਿਹਾ ਨਾ ਵੀ ਇਸ ਨੂੰ ਠੀਕ ਨੂੰ ਥੋੜ੍ਹਾ ਟਾਈਮ ਲੱਗੇਗਾ ਤੇ ਤੁਸੀਂ ਦੇਖੋਗੇ ਵੀ ਇਹ ਜਲਦੀ ਠੀਕ ਹੋਏਗਾ।
ਇਹ ਗਰਾਊਂਡ ਨਨਕਾਣਾ ਸਕੂਲ ਦਾ ਜਾਂ ਤੁਹਾਡਾ ਆਪਣਾ?
ਇਹ ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ ਹੈ।
ਸਰ, ਇਹਨੂੰ ਨਨਕਾਣਾ ਸਕੂਲ ਯੂਜ਼ ਕਰ ਰਿਹਾ ਵਾ। ਤੇ ਉਹਦੇ
ਦੇਖੋ, ਪਬਲਿਕ ਵਾਸਤੇ ਆ ਤੇ ਯੂਜ਼ ਤਾਂ ਕੋਈ ਵੀ ਕਰ ਸਕਦਾ, ਉਹ 'ਤੇ ਕੋਈ ਦਿੱਕਤ ਨਹੀਂ ਹੈ।
ਸਰ ਕੇਅਰ ਕੇਅਰ
ਪਰ ਆਪਾਂ ਇਸ ਦੀ ਜਿਵੇਂ ਰੋਡ ਆਹ ਘਾਹ ਦੀ ਕਟਿੰਗ ਵਗੈਰਾ ਹੋਰ ਚੀਜ਼ਾਂ ਉਹ ਆਪਾਂ ਮੇਨਟੇਨ ਕਰਾ ਰਹੇ ਹਾਂ।
ਇਹ ਪਹਿਲਾਂ ਆਪਾਂ ਕੋਈ ਮਾਲੀ ਲਗਾਇਆ ਹੋਇਆ ਜਾਂ ਨਹੀਂ ਲਗਾਇਆ?
ਇੱਥੇ ਮਾਲੀ ਪੱਕਾ ਨਹੀਂ ਕੋਈ ਲੱਗਿਆ ਹੋਇਆ।
ਇਹ ਇਕਲੌਤਾ ਪਾਰਕ ਕੀ ਹੋਣਾ ਚਾਹੀਦਾ ਮਾਲੀ ਦੇ ਲਈ?
ਹਾਂ, ਬਿਲਕੁਲ ਮਾਲੀ ਹੋਣਾ ਚਾਹੀਦਾ।
ਤੇ ਇੱਥੇ ਕੀ ਘਾਟ ਕੀ ਰਹਿ ਜਾਂਦੀ ਹੈ?
ਤੇ ਇੱਕ ਤਾਂ ਦੇਖੋ ਘਾਟ ਇਹੀ ਹੈਗੀ ਆ ਵੀ ਥੋੜ੍ਹੀ ਜਿਹੀ ਪਲੈਨਿੰਗ ਦੀ ਕਮੀ ਹੈ ਤੇ ਆਪਾਂ ਜਲਦੀ ਇਹਨੂੰ ਠੀਕ ਕਰਾਂਗੇ, ਤੁਸੀਂ ਦੇਖੋਗੇ ਵੀ ਫਰਕ ਪਏਗਾ।
ਸਰ, ਆਪਾਂ ਭਾਰਤ ਸਵੱਛ ਅਭਿਆਨ ਦੇ ਨਾਂ ਦੀ ਗੱਲ ਕਰਦੇ ਹਾਂ, ਇਹ ਯੋਜਨਾ ਦੇ ਤਹਿਤ ਤੇ ਭਾਰਤ ਸਵੱਛ ਅਭਿਆਨ ਚੱਲਦਾ ਹੁੰਦਾ ਹੈ, ਪਰ ਇੱਥੇ ਵਾਸ਼ਰੂਮ ਤੱਕ ਨਹੀਂ ਹੈ। ਲੋਕਾਂ ਨੂੰ ਬਹੁਤ ਦਿੱਕਤ।
ਵਾਸ਼ਰੂਮ ਵੀ ਬਣ ਰਿਹਾ ਜੀ।
ਕਦੋਂ ਤੱਕ ਬਣਦਾ ਹੈ?
ਵਾਸ਼ਰੂਮ ਤੁਸੀਂ ਦੇਖੋਗੇ 3 ਮਹੀਨੇ 'ਚ ਕੰਪਲੀਟ ਹੋ ਜਾਏਗਾ।
ਤੇ ਜੋ ਜਿਮ,
ਉਹਦਾ ਕੰਮ ਸ਼ੁਰੂ ਹੋਇਆ ਹੋਇਆ, ਸ਼ਾਇਦ ਮਟੀਰੀਅਲ ਵੀ ਆਇਆ ਹੋਇਆ।
ਇੱਕ ਜਿੰਮ ਵੀ ਲੱਗਿਆ ਹੋਇਆ ਸਮਾਨ ਜਿਹੜਾ ਓਪਨ ਜਿੰਮ ਹੁੰਦਾ, ਪਰ ਉਹਦੀ ਖਸਤਾ ਹਾਲਤ ਹੋ ਰਹੀ ਹੈ, ਉਹਦੀ ਕੇਅਰ ਵਗੈਰਾ ਕਿਹੜੀ?
ਹਾਂ, ਉਹੀ ਤੁਸੀਂ ਕਿਹਾ ਨਾ ਵੀ ਉੱਥੇ ਉਹ ਘਾਹ ਬੜਾ ਹੋਇਆ ਤੇ ਲੋਕ ਆ ਵੀ ਨਹੀਂ ਰਹੇ, ਯੂਜ਼ ਨਹੀਂ ਹੋ ਰਿਹਾ, ਤੇ ਉਹ ਠੀਕ ਹੋ ਜਾਏਗਾ।
ਅਪੁਆਇੰਟ ਕਰੋਗੇ ਜੀ ਪਰਮਾਨੈਂਟਲੀ ਕਿਸੇ ਨੂੰ?
ਹਾਂ, ਮੈਂ ਕਹਾਂ ਇੱਥੇ ਆਪਾਂ ਜਲਦੀ ਇੱਕ ਮਾਲੀ ਪੱਕਾ ਲਾਵਾਂਗੇ।